ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ E S M motivation channel ਤੇ। ਤੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ ਜਿਹੜੀ ਉਹ ਇਹ ਹੈ, ਜਿਹੜੀ ਆਪਾਂ K S B ਤੇ, ਕੇਂਦਰੀਆ ਸੈਨਿਕ ਬੋਰਡ ਤੇ ਜਿਹੜਾ ਆਪਾਂ C A apply ਕਰਦੇ ਹਾਂ ਬੱਚਿਆਂ ਦਾ, C A apply ਕਰਨ ਤੋਂ ਬਾਅਦ ਫਿਰ ਸਾਨੂੰ ਇਹ ਹੁੰਦਾ ਹੈ ਕਿ ਉਹਦਾ ਕੀ ਬਣਿਆ, ਹਨਾ? ਕਿਸੇ ਨੂੰ ਪੁੱਛ ਕੇ ਦੇਖਦੇ ਹਾਂ ਜਾਂ ਸਾਨੂੰ ਮੈਸੇਜ ਆਉਂਦਾ। ਮੈਸੇਜ ਆਉਂਦੇ ਨੇ ਤਿੰਨ ਤਰ੍ਹਾਂ ਦੇ। ਉਹ ਤਿੰਨ ਤਰ੍ਹਾਂ ਦੇ ਕਿਹੜੇ ਮੈਸੇਜ ਨੇ ਤੇ ਕਿਹਦੇ ਨਾਲ ਸਾਡਾ ਫਾਇਦਾ ਤੇ ਨੁਕਸਾਨ ਹੁੰਦਾ, ਮੈਂ ਉਸ ਅੱਜ ਤੁਹਾਨੂੰ ਜਾਣਕਾਰੀ ਸਾਂਝੀ ਕਰੂੰਗਾ। ਇੱਕ ਤਾਂ ਜਦੋਂ ਤੁਸੀਂ ਅਪਲਾਈ ਕਰਦੇ ਹੋ, ਤੁਹਾਨੂੰ ਟੈਕਸਟ ਮੈਸੇਜ ਜਾਂ ਮੇਲ ਆਉਂਦੀ ਹੈ ਐਦਾਂ ਦੀ, ਰਿਕਮੈਂਡੇਸ਼ਨ ਐਜੂਕੇਸ਼ਨ। ਆਹ ਦੇਖੋ, K S B at the rate ਹੈ ਕੁਛ ਲਿਖਿਆ ਹੋਇਆ ਆ, ਤੁਹਾਡਾ ਨਾਮ ਲਿਖਿਆ ਹੋਊਗਾ ਉੱਥੇ, ਡੀਅਰ ਜੋ ਵੀ ਨਾਮ ਹੈ। ਇੱਥੇ ਉਹ ਲਿਖਿਆ ਹੋਊਗਾ, "Your education application has been recommended by R S B", ਰਾਜਿਆ ਸੈਨਿਕ ਬੋਰਡ। ਇੱਕ ਤਾਂ ਹੁੰਦਾ Z S B, ਜ਼ਿਲ੍ਹਾ ਸੈਨਿਕ ਬੋਰਡ, ਇੱਕ ਹੁੰਦਾ R S B, ਰਾਜਿਆ ਸੈਨਿਕ ਬੋਰਡ, ਇਹ ਤੋਂ ਬਾਅਦ ਆਊਗਾ K S B, ਕੇਂਦਰੀ ਸੈਨਿਕ ਬੋਰਡ। ਜਦੋਂ ਤੁਹਾਨੂੰ ਲਾਸਟ ਮੈਸੇਜ ਜਾਂ ਮੇਲ ਆਊਗੀ ਵੀ ਆਹ ਰਿਕਮੈਂਡਡ ਦੀ, ਜਿਵੇਂ ਇੱਥੇ ਰਿਕਮੈਂਡਡ ਲਿਖਿਆ, ਜਦੋਂ ਕੋਈ ਰਿਕਮੈਂਡਡ ਆਉਂਦਾ ਤਾਂ ਇਹਦਾ ਮਤਲਬ ਕਿਸੇ ਨੇ ਤੁਹਾਨੂੰ ਰਿਕਮੈਂਡ ਕਰਤਾ, ਜਾਂ ਤਾਂ ਜ਼ਿਲ੍ਹਾ ਸੈਨਿਕ ਬੋਰਡ ਨੇ ਕਰਤਾ ਜਾਂ ਰਾਜਿਆ ਸੈਨਿਕ ਬੋਰਡ ਚੰਡੀਗੜ੍ਹ ਵਾਲਿਆਂ ਨੇ, ਜਾਂ ਫਿਰ ਕਰਤਾ ਦਿੱਲੀ ਵਾਲਿਆਂ ਨੇ। ਜਦੋਂ ਦਿੱਲੀ ਵਾਲਿਆਂ ਨੇ ਕਰਤਾ, ਇਹ ਤੋਂ ਬਾਅਦ ਫਾਈਨਲ ਤੁਹਾਡੇ ਪੈਸੇ ਆ ਜਾਂਦੇ ਆ। ਇਹ ਇਹ ਰਿਕਮੈਂਡੇਸ਼ਨ ਹੁੰਦੀ ਹੈ। ਜਦੋਂ ਤੁਹਾਨੂੰ ਕੋਈ ਵੀ ਇਦਾਂ ਦਾ ਮੈਸੇਜ ਆਉਂਦਾ ਤਾਂ ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਮੇਰਾ ਜਿਹੜਾ ਉਹ ਠੀਕ ਚੱਲ ਰਿਹਾ। ਤਾਂ ਇਹਦੇ ਥੱਲੇ ਲਿਖਿਆ ਹੈ ਐਜੂਕੇਸ਼ਨ ਰੈਫਰੈਂਸ ਨੰਬਰ ਇੰਨਾ, ਇਹ ਤੁਹਾਡੀ ਐਪਲੀਕੇਸ਼ਨ ਹੁੰਦੀ ਹੈ। ਇੱਥੇ ਲਿਖਿਆ ਹੁੰਦਾ, "Please do not share your log login I D and password", ਵੀ ਇਹ ਕਿਤੇ ਨਾ ਸ਼ੇਅਰ ਨਾ ਕਰੋ। ਤੇ ਜਿਹੜੀ ਤੁਹਾਡੀ ਲੌਗਇਨ ਆਈਡੀ ਤੇ ਪਾਸਵਰਡ ਹੈ, ਉਹਦੇ ਨਾਲ ਤੁਸੀਂ ਜਾ ਕੇ ਕੇਂਦਰੀ ਸੈਨਿਕ ਬੋਰਡ ਦੀ ਜਾ ਕੇ ਸਾਈਟ ਤੇ ਚੈੱਕ ਵੀ ਕਰ ਸਕਦੇ ਹੋ ਵੀ ਮੇਰਾ ਕੀ ਬਣਿਆ। ਆ ਨੀਚੇ ਜਿਹੜੀ ਗੱਲ ਲਿਖੀ ਹੈ, ਇਹਨੂੰ ਵੀ ਧਿਆਨ ਨਾਲ ਪੜਿਆ ਕਰੋ ਥੋੜਾ ਜਿਹਾ। This is a this is an auto generate email. ਇਹ ਆਟੋ ਜਨਰੇਟ ਹੀ ਹੈ ਮੈਸੇਜ, ਆਟੋਮੈਟਿਕ ਹੀ ਆਈ ਜਾਈ ਜਾਂਦੇ ਆ, ਠੀਕ ਹੈ। ਇਹ ਤਾਂ ਹੋ ਗਿਆ ਰਿਕਮੈਂਡੇਸ਼ਨ ਦਾ। ਜਦੋਂ ਇਹ ਆਉਂਦਾ ਫਿਰ ਤਾਂ ਕੋਈ ਚੱਕਰ ਹੀ ਨਹੀਂਗਾ। ਇਹ ਤੋਂ ਬਾਅਦ ਇੱਕ ਮੈਸੇਜ ਆਉਂਦਾ ਇਸ ਤਰ੍ਹਾਂ ਦਾ, ਇਹ ਇਸ ਤਰ੍ਹਾਂ ਦਾ, ਠੀਕ ਹੈ। ਇਸ ਬੰਦੇ ਨੂੰ ਆਇਆ ਸੀ, "Your application for education has been placed under observation by Z S B." ਇਹ ਕੀ ਕਹਿੰਦੇ ਆ? ਕਹਿੰਦੇ ਜ਼ਿਲ੍ਹਾ ਸੈਨਿਕ ਬੋਰਡ ਵਾਲੇ ਭਾਈ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹ ਅੰਡਰ ਆਬਜ਼ਰਵੇਸ਼ਨ ਹੈ, ਉਹ 'ਚ ਨਾ ਕੋਈ ਨਾ ਕੋਈ ਤਰੁੱਟੀ ਪਾਈ ਗਈ। ਤੇ ਇਹਨੂੰ ਉਹਦੇ ਕਹਿੰਦੇ, "Please note that you can make correction in your application and resubmit again with thirty day." ਇਹ ਤੀਹ ਦਿਨਾਂ ਦੇ ਅੰਦਰ ਅੰਦਰ ਇਹਦਾ ਆਬਜੈਕਸ਼ਨ ਕੱਢ ਕੇ ਤੇ ਉਹਨੂੰ ਆ ਦੇਖੋ, ਇਹਦੇ ਤੇ ਉੱਪਰ ਲਿਖੋ, ਚੌਦਾਂ ਜਨਵਰੀ ਨੂੰ ਆਇਆ ਸੀ ਇਹ, ਤੇ ਚੌਦਾਂ ਜਾਂ ਤੇਰਾਂ ਫਰਵਰੀ ਤੱਕ ਇਹ ਹੋਊਗਾ ਨਹੀਂ, ਆਟੋਮੈਟਿਕ ਹੀ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹਨੂੰ ਰਿਜੈਕਟ ਕਰ ਦੇਣਗੇ। ਲਾਸਟ ਜਿਹੜਾ ਮੈਸੇਜ ਆਊਗਾ ਉਹ ਵੀ ਮੈਂ ਤੁਹਾਨੂੰ ਸਮਝਾਊਂਗਾ। ਇਹ ਜਦੋਂ ਇਹ ਇਸ ਤਰ੍ਹਾਂ ਦਾ ਮੈਸੇਜ ਆਇਆ ਤੁਹਾਨੂੰ, ਹੁਣ ਇਹ ਜਿਹੜੀ ਕੇਂਦਰੀ ਸੈਨਿਕ ਬੋਰਡ ਦੀ ਸਾਈਟ ਆ ਉਹ ਬੰਦ ਪਈ ਹੈ, ਤੇ ਹੁਣ ਤੁਹਾਨੂੰ ਮੈਸੇਜ ਆਈ ਵੀ ਜਾਂਦੇ ਆ ਤੇ ਤੁਹਾਨੂੰ ਇਹ ਕਨਫਰਮ ਨਹੀਂ ਹੋ ਰਿਹਾ ਵੀ ਹੋ ਕੀ ਰਿਹਾ। ਜਿਹੜੇ ਮੇਰੇ ਪਹਿਲਾਂ ਕਈਆਂ ਬੰਦਿਆਂ ਦੇ ਪੈਸੇ ਆ ਗਏ, ਕਈਆਂ ਦੇ ਆਉਣ ਵਾਲੇ ਆ, ਤੇ ਹੁਣ ਚੈੱਕ ਹੋ ਨਹੀਂ ਰਿਹਾ ਕਿਉਂਕਿ ਸਾਈਟ ਤਾਂ ਬੰਦ ਪਈ ਹੈ। ਤੇ ਹੁਣ ਤੁਹਾਨੂੰ ਦਿੱਕਤ ਇਹ ਆ ਰਹੀ ਹੈ ਵੀ ਅਸੀਂ ਚੈੱਕ ਕਿਵੇਂ ਕਰੀਏ। ਜੇ ਤੁਹਾਨੂੰ ਇਸ ਤਰ੍ਹਾਂ ਦੇ ਮੈਸੇਜ ਆਈ ਜਾਂਦੇ ਆ ਜਾਂ ਰਿਕਮੈਂਡੇਸ਼ਨ ਦਾ ਆਈ ਜਾਂਦਾ ਜਾਂ ਇਸ ਤਰ੍ਹਾਂ ਦਾ ਆਈ ਜਾਂਦਾ ਵੀ ਆਬਜ਼ਰਵੇਸ਼ਨ ਦਾ, ਆਬਜ਼ਰਵੇਸ਼ਨ ਦਾ ਤਾਂ ਕੋਈ ਹੱਲ ਨਹੀਂ ਕਿਉਂਕਿ ਸਾਈਟ ਤਾਂ ਬੰਦ ਪਈ ਹੈ। ਅਦਰਵਾਈਜ਼ ਜਦੋਂ ਸਾਈਟ ਖੁੱਲਦੀ ਹੈ, ਤੁਹਾਨੂੰ ਫੇਰ ਵੀ ਮੈਸੇਜ ਆਉਂਦਾ, ਤਾਂ ਤੁਸੀਂ ਭਾਈ ਜਿਹਤੋਂ ਅਪਲਾਈ ਕਰਵਾਏ ਨੇ ਉਹ, ਤਾਂ ਉਹਨੂੰ ਕਹੋ ਵੀ ਭਾਈ ਮੈਨੂੰ ਆਹ ਆਬਜ਼ਰਵੇਸ਼ਨ ਆ ਗਈ, ਤੇ ਉਹ ਤੁਹਾਡੀ ਜਿਹੜੀ ਸਾਈਟ ਤੇ ਤੁਹਾਡੀ ਮੇਲ ਆਈਡੀ ਪਾਸਵਰਡ ਲਾ ਕੇ ਜਦੋਂ ਖਾਤਾ ਖੋਲੂਗਾ ਤਾਂ ਉਹਨੂੰ ਪਤਾ ਲੱਗੂ, ਉੱਥੇ ਰੈੱਡ ਅੱਖਰਾਂ 'ਚ ਲਿਖਿਆ ਹੁੰਦਾ ਵੀ ਆਹ ਫਲਾਨੀ ਜਿਹੜੀ ਆਬਜ਼ਰਵੇਸ਼ਨ ਹੈ ਜੋ ਵੀ ਹੈ ਉਹ ਚੈੱਕ ਕਰ ਲੂਗਾ। ਠੀਕ ਹੈ ਜੀ। ਹੁਣ ਹੁਣ ਤਾਂ ਇੱਕ ਇੱਕ ਇਹ ਮੈਸੇਜ ਆ ਰਿਹਾ, ਠੀਕ ਹੈ, ਇਹ ਵੀ ਲਿਖਿਆ this is a auto generate ਹੁੰਦੀਆਂ ਈਮੇਲ ਹੈ ਮੈਸੇਜ ਵਗੈਰਾ। ਤੇ ਜਦੋਂ ਤੁਹਾਨੂੰ ਇਹ ਆ ਗਿਆ ਤਾਂ ਤੁਸੀਂ ਇਹਨੂੰ ਜਦੋਂ ਵੀ ਤੁਸੀਂ ਹੁਣ ਪਤਾ ਕੀ ਗੱਲ ਹੈ, ਜਦੋਂ ਆਪਾਂ ਅਪਲਾਈ ਕਰਦੇ ਹਾਂ ਕਿਤੇ ਕੈਫੇ ਤੇ ਜਾਂ ਕਿਤੇ ਵੀ ਜਾ ਕੇ ਅਪਲਾਈ ਕਰਦੇ ਹਾਂ, ਇਹ ਤੋਂ ਬਾਅਦ ਅਸੀਂ ਤੁਸੀਂ ਸੌਂ ਜਾਂਦੇ ਹੋ। ਤੁਸੀਂ ਹਰ ਦਸ ਦਿਨਾਂ ਬਾਅਦ ਟੈਕਸਟ ਮੈਸੇਜ ਦੇਖੋ, ਨਹੀਂ ਤਾਂ ਤੁਹਾਡੀ ਜਿਹੜੀ ਮੇਲ ਆਈਡੀ ਹੈ ਉਹ ਤੇ K S B ਆ ਉੱਪਰ ਲਿਖਿਆ ਹੋਇਆ ਨਾ, ਆ ਦੇਖੋ, ਆ ਦੇਖੋ K S B ਲਿਖਿਆ ਸੀਗਾ, K S B ਲਿਖ ਕੇ ਸਰਚ ਮਾਰੋ ਜਾਂ ਟੈਕਸਟ ਮੈਸੇਜ ਦੇਖੋ ਵੀ ਮੈਨੂੰ K S B ਦਾ ਮੈਸੇਜ ਤਾਂ ਨਹੀਂ ਆਇਆ। ਹੁਣ ਤੁਸੀਂ ਉਹ ਦੇਖਣਾ ਜਦੋਂ ਮੈਸੇਜ ਆਇਆ ਵੀ ਉਹ ਰਿਕਮੈਂਡ ਹੋਇਆ ਜਾਂ ਰਿਜੈਕਟ ਹੋਇਆ ਜਾਂ ਆਬਜ਼ਰਵੇਸ਼ਨ ਆਈ ਹੈ। ਜਦੋਂ ਇਹ ਇਹ ਆ ਗਿਆ ਫਿਰ ਤਾਂ ਤੁਸੀਂ ਮੈਂ ਤੁਹਾਨੂੰ ਦੱਸਤਾ ਵੀ ਕੀ ਕਰਨਾ। ਜਦੋਂ ਰਿਕਮੈਂਡ ਆ ਗਿਆ ਫਿਰ ਤਾਂ ਗੱਲ ਹੀ ਕੋਈ ਨਹੀਂ ਗੀ। ਇਹ ਤੋਂ ਬਾਅਦ ਇੱਕ ਮੈਸੇਜ ਆਊਗਾ ਆਹ ਜਿਹੜਾ ਸਭ ਤੋਂ ਖਤਰਨਾਕ ਹੈ, ਇਹ ਫਿਰ ਕਹਾਣੀ ਖਤਮ ਹੀ ਹੈ, ਐਜੂਕੇਸ਼ਨ ਰਿਜੈਕਟ।
ਤੁਹਾਡੇ ਜਦੋਂ ਇਹ ਇਹ ਮੈਸੇਜ ਆ ਗਿਆ ਵੀ ਭਾਈ ਤੁਹਾਡੀ you are, ਤੁਸੀਂ ਉਹ ਮਹੀਨਾ ਦੇਖੀ ਨਹੀਂ, ਆਪਦੀ ਮੇਲ ਆਈਡੀ ਤੇ ਟੈਕਸਟ ਮੈਸੇਜ ਦੇਖਿਆ ਹੀ ਨਹੀਂਗਾ। ਜੇ ਤੁਸੀਂ ਮੇਲ ਆਈਡੀ ਜਿਹੜੀ ਉਹੀ ਪਾਸਵਰਡ ਹੁੰਦਾ, ਮੇਲ ਆਈਡੀ ਹੁੰਦੀ ਜਿਹੜੀ, ਸੌਰੀ ਮੇਲ ਆਈਡੀ ਆਈਡੀ ਹੁੰਦੀ ਹੈ ਤੇ ਇੱਕ ਪਾਸਵਰਡ ਜਿਹੜਾ ਤੁਹਾਨੂੰ ਦਿੱਤਾ, ਜੇ K S B ਦੀ ਸਾਈਟ ਤੇ ਜਾ ਕੇ ਚੈੱਕ ਕਰ ਲੈਂਦੇ ਹੋ ਤਾਂ ਵਧੀਆ ਗੱਲ ਹੈ, ਜੇ ਨਹੀਂ ਚੈੱਕ ਕਰ ਸਕਦੇ ਤਾਂ ਆਹ ਮੈਸੇਜਾਂ ਨੂੰ ਆਪਦੇ ਧਿਆਨ 'ਚ ਰੱਖੋ। ਜੇ ਪੈਸੇ ਲੈਣੇ ਆ, ਜੇ ਖੂਹ 'ਚ ਸੁੱਟਣੇ ਆ, ਫਿਰ ਤੁਹਾਡੀ ਮਰਜ਼ੀ। ਜਦੋਂ ਆ ਜਦੋਂ ਤੁਸੀਂ ਉਹ ਮੈਸੇਜ ਆ ਦੇਖੋ, ਮੈਂ ਤੁਹਾਨੂੰ ਪਹਿਲਾ ਮੈਸੇਜ ਦਿਖਾਇਆ ਸੀ, ਉਹਨੂੰ ਤੇਰਾਂ ਜਨਵਰੀ ਨੂੰ ਆਇਆ ਸੀ ਤੇ ਚੌਦਾਂ ਜਨ ਫਰਵਰੀ ਨੂੰ ਉਹਨਾਂ ਨੇ ਕੀ ਕੀਤਾ? ਡੀਅਰ, ਆ ਨਾਮ ਲਿਖਿਆ ਉਹਦਾ, ਕਹਿੰਦੇ your education application has been rejected by system automatically. ਤੁਹਾਡਾ ਜਿਹੜੀ ਐਪਲੀਕੇਸ਼ਨ ਸੀ ਉਹ ਤੁਹਾਡੇ ਸਿਸਟਮ ਨੇ ਆਟੋਮੈਟਿਕਲੀ ਰਿਜੈਕਟ ਕਰਤੀ। ਐਜੂਕੇਸ਼ਨ ਐਪਲੀਕੇਸ਼ਨ ਰੈਫਰੈਂਸ ਨੰਬਰ ਇੰਨਾ, ਕਹਿੰਦੇ ਵੀ ਜਿਹੜੀ ਤੁਹਾਡੀ ਐਪਲੀਕੇਸ਼ਨ ਸੀ, ਆਹ ਐਪਲੀਕੇਸ਼ਨ ਚੌਵੀ ਡਬਲਯੂ ਪੀ ਜ਼ੀਰੋ ਛੱਤੀ ਛਿਆਹਠ ਛੱਬੀ ਐਵੇਂ ਦੀ ਕੁਛ ਹੈ, ਤੇ ਇਹ ਕਹਿੰਦੇ ਆਟੋਮੈਟਿਕਲੀ ਰਿਜੈਕਟ ਹੋ ਗਈ, ਤੁਸੀਂ ਮਹੀਨਾ ਦੇਖੀ ਨਹੀਂ ਉਹਨੂੰ ਖੋਲ ਕੇ। ਆਪਦੀ ਮੇਲ ਆਈਡੀ ਤੇ ਟੈਕਸਟ ਮੈਸੇਜ ਚੈੱਕ ਕਰਦੇ ਰਹੋ ਜਦੋਂ ਤੁਸੀਂ ਅਪਲਾਈ ਕੀਤਾ। ਹੁਣ ਹੁਣ ਜੇ ਤੁਹਾਨੂੰ ਇਸ ਤਰ੍ਹਾਂ ਦੇ ਮੈਸੇਜ ਆ ਜਾਂ ਜੇ ਆ ਗਿਆ ਰਿਜੈਕਟ ਦਾ, ਫਿਰ ਤਾਂ ਹੋ ਗਈ ਕਹਾਣੀ ਖਤਮ। ਜੇ ਰਿਕਮੈਂਡਡ ਦਾ ਆਈ ਜਾਂਦਾ ਤਾਂ ਉਹ ਤੁਹਾਡਾ ਅੱਗੇ ਵਧੀ ਜਾਂਦਾ। ਕਈਆਂ ਦੇ ਪੈਸੇ ਆ ਵੀ ਗਏ, ਫਿਰ ਵੀ ਆਈ ਜਾਂਦੇ ਨੇ। ਤੇ ਉਹ ਤੁਹਾਨੂੰ ਮੈਂ ਦੱਸਿਆ ਵੀ ਇਹ this is auto generate mail ਹੈ, ਇਹ ਆਟੋਮੈਟਿਕ ਹੀ ਆਈ ਜਾਂਦੇ ਹੁੰਦੇ ਆ। ਜੇ ਕੋਈ ਮੈਸੇਜ ਇਦਾਂ ਦਾ ਆਉਂਦਾ ਤਾਂ ਕਨਫਿਊਜ਼ ਨਹੀਂ ਹੋਣਾ, ਧਿਆਨ ਨਾਲ ਪੜ੍ਹਨਾ ਇਹਨੂੰ ਤੇ ਆਪਣੇ ਆਪ ਹੀ ਡਿਸਾਈਡ ਕਰ ਲੈਣਾ। ਤੇ ਹੋਰ ਜਾਣਕਾਰੀ ਲਈ ਫੌਜ ਦੇ ਸਾਬਕਾ ਫੌਜੀ ਤੇ ਫੌਜ 'ਚ ਨੌਕਰੀ ਕਰਨ ਲਈ ਜਿਹੜੇ ਕੋਈ ਨਵੀਂ ਅਪਡੇਟ ਹੁੰਦੀ ਹੈ, ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਿਉਂਕਿ ਅਸੀਂ ਹੋਰ ਊੜ ਪਟਾਂਗ ਤਾਂ ਚੱਕ ਚੱਕ ਸ਼ੇਅਰ ਕਰੀ ਜਾਂਦੇ ਹਾਂ, ਜਿਹਦੀ ਕੋਈ ਜਾਣਕਾਰੀ ਵੀ ਨਹੀਂ ਹੁੰਦੀ, ਜਿਹਦੀ ਭੋਰਾ ਸਾਰਾ ਤੋਂ ਸਾਰਾ ਫੇਕ ਚੀਜ਼ ਹੁੰਦੀ ਹੈ, ਉਹ ਅਸੀਂ ਸ਼ੇਅਰ ਕਰਦੇ ਹਾਂ। ਤੇ ਜਿਹੜੀ ਚੀਜ਼ ਅਸੀਂ ਸਿੱਖਣ ਵਾਲੀ ਹੈ, ਦੇਖਣ ਵਾਲੀ ਹੈ, ਸਮਝਣ ਵਾਲੀ ਹੈ, ਉਹ ਨਹੀਂ ਅਸੀਂ ਕਰਦੇ। ਤੇ ਇਸ ਤਰ੍ਹਾਂ ਦੀ ਚੀਜ਼ ਸ਼ੇਅਰ ਕਰਿਆ ਕਰੋ, ਆਪ ਸੁਣੋ, ਲੋਕਾਂ ਨੂੰ ਸੁਣਾਓ, ਤੇ ਇਹਦੇ ਨਾਲ ਥੋੜਾ ਜਿਹਾ ਆਪਣਾ ਥੋੜਾ ਜਿਹਾ ਕਪਾਟ ਖੁੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।